19 ਅਪ੍ਰੈਲ ਪਹਿਰ ਦੇ ਤੜਕੇ ਉੱਠ ਕੇ ਗੋਲੀ ਸ਼ਾਮੋ ਵਾਲੇ ਕੱਪੜੇ ਪਾ ਕੇ, ਚਿਹਰੇ ਉੱਤੇ ਆਪਣੇ ਹੱਥਾਂ ਨਾਲ ਕਾਲਖ ਦੇ ਦਾਗ ਲਾ ਕੇ ਗੋਲੀ ਵਾਲਾ ਭੇਸ ਬਣਾਇਆ ਔਰ ਪਹਿਰ ਦੇ ਤੜਕੇ ਪਹਿਰੇਦਾਰ ਨੂੰ ਦੇ ਕੇ ਧੋਖਾ, ਮੋਢੇ ਉੱਤੇ ਲੈ ਕੇ ਗਾਗਰ ਇਹ ਦਰਿਆ ਦੇ ਕਿਨਾਰੇ ਤੇ ਪਹੁੰਚੀ ਹੈ। ਉੱਥੇ ਗਾਗਰ ਲਾਹ ਕੇ ਰੱਖ ਦਿੱਤੀ, ਧੋਤੀ ਲੱਕ ਨਾਲੋਂ ਲਾਹ ਕੇ ਰੱਖ ਦਿੱਤੀ ਕਿ ਸ਼ੱਕ ਪੈ ਸਕੇ ਕਿ ਮਹਾਰਾਣੀ ਜਿੰਦਾਂ ਇਸ ਦਰਿਆ ਵਿੱਚ ਡੁੱਬ ਮਰੀ ਹੈ। ਪਰ ਮਹਾਰਾਣੀ ਜਿੰਦਾਂ ਗੋਲੀ ਗੋਮਤਾਂ ਦੇ ਬਣਾਏ ਹੋਏ ਪ੍ਰੋਗਰਾਮ ਅਨੁਸਾਰ ਚੜ੍ਹਦੇ ਪਾਣੀ ਵੱਲ ਕਿਵੇਂ ਤੁਰਦੀ ਹੈ ਦਰਿਆ ਦੇ ਵਿਖੜੇ ਰਸਤੇ ਵਿੱਚ। ਮਹਾਰਾਣੀ ਜਿੰਦਾਂ, ਜਿਹਦੇ ਦਿਲ ਵਿੱਚ ਦੋ ਸੱਧਰਾਂ ਨੇ, ਇੱਕ ਤਾਂ ਪੁੱਤਰ ਦਾ ਮਿਲਾਪ ਸ਼ਾਇਦ ਹੋ ਜਾਵੇ, ਇੱਕ ਮੁੜ ਕੇ ਆਜ਼ਾਦੀ ਦੇ ਦਿਨ ਵੇਖੇ ਜਾਣ। ਦੇਸ਼ ਪੰਜਾਬ ਦੀ ਰਾਣੀ ਮਹਿਬੂਬਾ ਜਿੰਦਾਂ ਕਿਸ ਤਰ੍ਹਾਂ ਇਸ ਕਠਿਨ ਮੰਜ਼ਿਲ ਨੂੰ ਦੋ ਮਨ ਵਿੱਚ ਆਸਾਂ ਲੈ ਕੇ ਜਾ ਰਹੀ ਹੈ, ਜਿਸ ਦਾ ਵਰਣਨ ਬਲਦੇਵ ਸਿੰਘ ਢਿੱਲੋਂ, ਦਵਿੰਦਰ ਸਿੰਘ ਸੰਧੂ, ਮਸਤ ਐਂਡ ਪਾਰਟੀ ਇਉਂ ਬਿਨੇ ਕਰ ਰਹੇ।
ਮੋਢੇ ਉੱਤੋਂ ਗਾਗਰ ਲਾਹ ਕੇ ਸੀ ਚੜ੍ਹਦੇ ਨੂੰ ਤੁਰਦੀ, ਔਖੀ ਘਾਟੀ ਪਾਸ ਕਰਨ ਲਈ ਓਟ ਤਕਾਵੇ ਗੁਰ ਦੀ।
ਇਹ ਲੈ ਦੁਖੀਆਂ ਦੀ ਸਾਰ ਪ੍ਰੀਤਮ ਅਰਜ਼ ਸੁਣਾਵੇ ਰਾਣੀ, ਸਮਾਂ ਭਿਆਨਕ ਦਿਲ ਨਾ ਡੋਲੇ, ਪੰਧ ਮੁਕਾਵੇ ਰਾਣੀ।
ਓ ਰਾਤ ਹਨੇਰੀ ਹਵਾ ਕਹਿਰ ਦੀ, ਬਿਜਲੀ ਕੜ ਕੜ ਕਰਦੀ, ਸੁਘੜ ਸਿਆਣੀ ਰਾਣੀ ਜਿੰਦਾਂ ਪੈਰ ਸੰਭਲ ਕੇ ਧਰਦੀ।
ਇਹ ਰੱਖ ਉਮੀਦਾਂ ਤਨ ਤੇ ਦੁੱਖੜੇ ਬਈ, ਰੱਖ ਉਮੀਦਾਂ ਤਨ ਤੇ ਦੁੱਖੜੇ, ਝੱਲੀ ਜਾਵੇ ਰਾਣੀ। ਸਮਾਂ ਭਿਆਨਕ ਦਿਲ ਨਾ ਡੋਲੇ, ਪੰਧ ਮੁਕਾਵੇ ਰਾਣੀ।
ਓ ਕਾਲੀ ਬੋਲੀ ਰਾਤ ਕਹਿਰ ਦੀ, ਬਿਜਲੀ ਕੜ ਕੜ ਕਰਦੀ, ਸੁਘੜ ਸਿਆਣੀ ਰਾਣੀ ਜਿੰਦਾਂ ਪੈਰ ਸੰਭਲ ਕੇ ਧਰਦੀ।
ਇਹ ਦੁੱਖਾਂ ਵਿੱਚ ਵੀ ਦੇਸ਼ ਤਰਾਨੇ ਗਾਉਂਦੀ ਜਾਵੇ ਰਾਣੀ, ਸਮਾਂ ਭਿਆਨਕ ਦਿਲ ਨਾ ਡੋਲੇ, ਪੰਧ ਮੁਕਾਵੇ ਰਾਣੀ।
ਓ ਵਿਖੜਾ ਸੀ ਦਰਿਆ ਦਾ ਰਸਤਾ, ਕਾਨੇ ਛਾਂ ਛਾਂ ਕਰਦੇ, ਮਾਲਕ ਦੇਸ਼ ਆਜ਼ਾਦੀ ਵਾਲੇ ਪੈਰ ਸੰਭਲ ਕੇ ਧਰਦੇ।
ਮੁੱਕਦੀ ਮੇਰੀ ਵਾਟ ਦੁੱਖਾਂ ਦੀ, ਮੁੱਕਦੀ ਮੇਰੀ ਵਾਟ ਦੁੱਖਾਂ ਦੀ, ਸ਼ੁਕਰ ਮਨਾਵੇ ਰਾਣੀ। ਸਮਾਂ ਭਿਆਨਕ ਦਿਲ ਨਾ ਡੋਲੇ, ਪੰਧ ਮੁਕਾਵੇ ਰਾਣੀ।
ਓ ਟੋਏ ਟਿੱਬੇ ਲੰਘੀ ਜਾਵੇ ਦੇਸ਼ ਪੰਜਾਬ ਦੀ ਮਾਤਾ, ਹਰ ਹਾਲਤ ਉਹ ਪਵੇ ਭੋਗਣਾ ਜੋ ਲਿਖ ਦਿਆ ਵਿਧਾਤਾ।
ਇਹ ਦੁੱਖਾਂ ਵਿੱਚ ਵੀ ਦੇਸ਼ ਤਰਾਨੇ ਗਾਉਂਦੀ ਜਾਵੇ ਰਾਣੀ, ਸਮਾਂ ਭਿਆਨਕ ਦਿਲ ਨਾ ਡੋਲੇ, ਪੰਧ ਮੁਕਾਵੇ ਰਾਣੀ।
ਓ ਨੱਠੀ ਜਾਵੇ ਨਾ ਜ਼ੋਰ ਦੇ, ਪੈਰੀਂ ਪੈ ਗਏ ਛਾਲੇ ਰਾਣੀ ਦੇ, ਪੈਰੀਂ ਪੈ ਗਏ ਛਾਲੇ।
ਕੋਮਲ ਬਦਨ ਝਰੀਟੇ ਗਏ ਜੋ ਸੀ ਮਖਮਲ ਵਿੱਚ ਪਾਲੇ।
ਓ ਰਾਜੋਂ ਹੋਈ ਮਥਾਜ ਕਿਸੇ ਦੇ, ਰਾਜੋਂ ਹੋਈ ਮਥਾਜ ਕਿਸੇ ਦੇ, ਕਸ਼ਟ ਉਠਾਵੇ ਰਾਣੀ। ਸਮਾਂ ਭਿਆਨਕ ਦਿਲ ਨਾ ਡੋਲੇ, ਪੰਧ ਮੁਕਾਵੇ ਰਾਣੀ।
ਉਹ ਔਖਾ ਪੰਧ ਮੁਕਾ ਕੇ ਜਿੰਦਾ ਰਾਮ ਨਗਰ ਕੋਲ ਆਉਂਦੀ, ਇਹੋ ਹੋਣਾ ਘਾਟ ਨਦੀ ਦਾ ਸੀ ਗੋਮਾ ਸਮਝਾਉਂਦੀ।
ਏ ਮਸਤਾ ਜ਼ਿੰਦਗੀ ਮੋੜ ਤੇ ਖੜ ਕੇ ਸੋਚ ਦੜਾਵੇ ਰਾਣੀ। ਸਮਾਂ ਭਿਆਨਕ ਦਿਲ ਨਾ ਡੋਲੇ,
ਪੰਧ ਮੁਕਾਵੇ ਰਾਣੀ।